ਮੈਂ ਹਮੇਸ਼ਾ ਸਪੇਸ ਨੂੰ ਇੱਕ ਸਾਇਲੈਂਟ ਮਿਸਟਰੀ ਵਾਂਗੂ ਦੇਖਿਆ ਹੈ। ਬ੍ਰਹਮਾਂਡ ਇੰਨਾ ਵੱਡਾ ਹੈ ਕਿ ਅਸੀਂ ਇਨਸਾਨ ਸਿਰਫ ਉਸਦੇ ਇੱਕ ਛੋਟੇ ਪਿਕਸਲ ਹਾਂ। ਪਰ ਅੱਜ ਇੱਕ ਨਵੀਂ ਡਿਸਕਵਰੀ ਨੇ ਪੂਰੇ ਸਪੇਸ ਰਿਸਰਚ ਕਮਿਊਨਿਟੀ ਨੂੰ ਸ਼ੌਕ ਵਿੱਚ ਪਾ ਦਿੱਤਾ ਹੈ। ਇੱਕ ਅਨਨੋਨ ਆਬਜੈਕਟ, ਜਿਸ ਦਾ ਨਾਮ ਸਾਇੰਟਿਸਟਾਂ ਨੇ ਰੱਖਿਆ ਹੈ 3I atlas. ਪਰ ਕੁਐਸਚਨ ਇਹ ਨਹੀਂ ਕਿ ਇਹ ਕੀ ਹੈ, ਬਲਕਿ ਅਸਲੀ ਕੁਐਸਚਨ ਹੈ, Is this object natural ਜਾਂ ਇੰਟਰਨੈਸ਼ਨਲ ਜਾਂ alien? Chapter 1, What is 3I Atlas? 3I Atlas ਇਨਸਾਨਾਂ ਦੁਆਰਾ ਖੋਜਿਆ ਤੀਸਰਾ ਇੰਟਰਸਟੈਲਰ ਆਬਜੈਕਟ ਹੈ। ਪਹਿਲਾ ਇੰਟਰਸਟੈਲਰ ਸੀ 2017 ਦਾ ਓਨੂਆਮੂਆ, ਜਿਸ ਨੇ ਸਾਇੰਟਿਸਟਾਂ ਦੀ ਫਿਜ਼ਿਕਸ ਨੂੰ ਤੋੜ ਕੇ ਰੱਖ ਦਿੱਤਾ ਸੀ। ਦੂਸਰਾ ਸੀ 2019 ਦਾ ਕੋਮੈਟ ਬੋਰਿਸੋਵ ਤੇ ਹੁਣ ਤੀਸਰਾ ਹੈ 2025 ਦਾ ਐਟਲਸ। ਇੰਟਰਸਟੈਲਰ ਆਬਜੈਕਟ ਦਾ ਮਤਲਬ ਜੋ ਚੀਜ਼ ਸਾਡੇ ਮਿਲਕੀ ਵੇ ਗੈਲੈਕਸੀ ਦੇ ਕਿਸੇ ਹੋਰ ਸਟਾਰ ਸਿਸਟਮ ਤੋਂ ਆਈ ਹੋਵੇ ਤੇ ਉਹ ਸਾਡੇ ਸੋਲਰ ਸਿਸਟਮ ਦੀ ਨਾ ਹੋਵੇ। ਇਹ ਚੀਜ਼ ਸਪੇਸ ਵਿੱਚ ਬਿਲੀਅਨ ਕਿਲੋਮੀਟਰ ਟਰੈਵਲ ਕਰਕੇ ਸਾਡੇ ਵੱਲ ਆ ਰਹੀ ਹੈ। ਸਾਇੰਟਿਸਟਾਂ ਨੇ ਐਟਲਸ ਨੂੰ ਆਇਡੈਂਟੀਫਾਈ ਕੀਤਾ ਸੀ ਐਟਲਸ ਟੈਲੀਸਕੋਪ ਹਵਾਈ ਤੋਂ। ਇਸ ਆਬਜੈਕਟ ਦੀ ਸਪੀਡ, ਰੋਟੇਸ਼ਨ, ਸ਼ੇਪ, ਟ੍ਰੈਜੈਕਟਰੀ ਤੇ ਐਕਟੀਵਿਟੀ ਕਿਸੇ ਨੈਚੁਰਲ ਐਸਟਰੋਇਡ ਦੀ ਤਰ੍ਹਾਂ ਬਿਹੇਵ ਨਹੀਂ ਕਰ ਰਹੀ, ਬਲਕਿ ਇਹ ਕੰਟਰੋਲਡ ਫੀਲ ਕਰ ਰਹੀ ਹੈ, ਜਿੱਦਾਂ ਕੋਈ ਨੈਵੀਗੇਸ਼ਨ ਲੌਜਿਕ ਹੋਵੇ ਇਸ ਦੀ ਮੂਵਮੈਂਟ ਵਿੱਚ। Chapter 2, Why this is so mysterious? Space physics ਵਿੱਚ Natural object ਅਨਪ੍ਰੈਡਿਕਟੇਬਲ ਜ਼ਿਗਜ਼ੈਗ ਤੇ ਰੈਂਡਮ ਮਾਸ ਇਜੈਕਸ਼ਨਸ ਦਿਖਾਉਂਦੇ ਨੇ, ਪਰ ਐਟਲਸ ਦੇ ਮੋਸ਼ਨ ਨੂੰ ਦੇਖ ਕੇ ਇਦਾਂ ਲੱਗਦਾ ਹੈ ਜਿੱਦਾਂ ਇਸ ਦਾ ਕੋਈ ਇਰਾਦਾ ਹੋਵੇ। ਨਾਸਾ, ESA ਤੇ JAXA ਦੇ ਸਾਇੰਟਿਸਟ ਇਹ ਕਹਿ ਰਹੇ ਨੇ ਕਿ ਇਹ object non gravitational force influence show ਕਰ ਰਹੀ ਹੈ, ਮਤਲਬ ਗ੍ਰੈਵਿਟੇਸ਼ਨਲ ਫੋਰਸ ਤੋਂ ਅਲੱਗ ਕੋਈ ਫੋਰਸ ਇਸ ਨੂੰ ਪੁਸ਼ ਕਰ ਰਿਹਾ ਹੈ ਤੇ ਨੈਚੁਰਲ ਰੌਕ ਇਦਾਂ ਦੀ ਪਰਫੈਕਟ ਐਨਰਜੀ ਕੰਜ਼ਰਵੇਸ਼ਨ ਕ੍ਰੀਏਟ ਨਹੀਂ ਕਰਦੇ। ਤੇ ਕੁਝ ਸਾਇੰਟਿਸਟ ਕਹਿ ਰਹੇ ਨੇ ਕਿ ਸ਼ਾਇਦ ਇਹ ਕੋਈ ਏਲੀਅਨਸ ਪ੍ਰੋਬਸ ਹੈ, ਕਿਉਂਕਿ ਐਟਲਸ ਦੀ ਰਿਫਲੈਕਟਿਵਿਟੀ, ਲਾਈਟ ਸਕੈਟਰ ਤੇ ਮਾਸ ਡੈਂਸਿਟੀ ਇੱਕ ਨਾਰਮਲ ਆਇਰਨ ਸਟੋਨ ਐਸਟਰੋਇਡ ਤੋਂ ਬਹੁਤ ਹੀ ਅਲੱਗ ਹੈ। Chapter 3, What if this is alien technology? ਮੈਂ ਕਨਫਰਮ ਨਹੀਂ ਕਹਿ ਰਿਹਾ ਤੇ ਨਾ ਹੀ ਸਾਇੰਟਿਸਟ ਕਹਿ ਰਹੇ ਨੇ, ਪਰ ਪੋਸਿਬਿਲਿਟੀ ਓਪਨ ਹੈ ਕਿ ਇਹ ਕੋਈ ਏਲੀਅਨ ਟੈਕਨੋਲੋਜੀ ਹੋ ਸਕਦੀ ਹੈ। ਵੋਯੇਜਰ 1, ਜਿਸ ਨੂੰ ਅਸੀਂ ਧਰਤੀ ਤੋਂ ਸਪੇਸ ਵਿੱਚ ਭੇਜਿਆ ਸੀ ਤੇ ਇਹ ਅੱਜ ਬਿਲੀਅਨਸ ਕਿਲੋਮੀਟਰ ਦੂਰ ਟਰੈਵਲ ਕਰ ਰਿਹਾ ਹੈ, ਜਿਸ ਦਾ ਮਤਲਬ ਹੈ ਕਿ ਇਨਸਾਨ ਪਹਿਲਾਂ ਤੋਂ ਹੀ alien level probe models create ਕਰ ਚੁੱਕੇ ਹੈ। ਤਾਂ ਸੋਚੋ ਕਿ ਜੇ ਇਨਸਾਨ 100 ਸਾਲਾਂ ਵਿੱਚ ਇਹ ਸਭ ਕੁਝ ਕਰ ਸਕਦੇ ਹੈ, ਤਾਂ ਕੋਈ ਮਿਲੀਅਨਸ ਸਾਲ ਦੀ ਐਡਵਾਂਸ ਰੇਸ ਟੈਕਨੋਲੋਜੀ ਬਣਾ ਕੇ ਸਪੇਸ ਵਿੱਚ ਘੁੰਮ ਰਹੀ ਹੋਵੇਗੀ। ਤੇ ਹੁਣ 3I atlas ਦੀ ਸਿਚੁਏਸ਼ਨ ਵਿੱਚ ਸੇਮ ਮਿਸਟੀਰੀਅਸ ਫਿਜ਼ਿਕਸ ਰਿਪੀਟ ਹੋ ਰਹੀ ਹੈ। Random rock natural uniform sunlight ਨੂੰ ਰਿਫਲੈਕਟ ਕਰਦਾ ਹੈ, ਪਰ ਇਹ ਆਬਜੈਕਟ ਪਲਸਿਸ ਵਿੱਚ ਰਿਫਲੈਕਟ ਕਰ ਰਿਹਾ ਹੈ, ਜਿੱਦਾਂ ਕਿ ਟਰਨਿੰਗ, ਐਕਟੀਵੇਟਿੰਗ, ਕੂਲਿੰਗ ਤੇ ਰੈਸਟਿੰਗ। ਤੇ ਸਭ ਤੋਂ ਵੱਡਾ ਸਾਇੰਟੀਫਿਕ ਸ਼ੌਕ ਹੈ ਕਿ ਐਟਲਸ ਦੀ ਸਪੀਡ ਪਰਫੈਕਟ ਇੰਟਰਸਟੈਲਰ ਕਰੂਜ਼ ਦੇ ਵੈਲੋਸਿਟੀ ਪੈਟਰਨ ਦੇ ਸੈਟਸ ਵਿੱਚ ਫਿੱਟ ਹੋ ਰਹੀ ਹੈ, ਜਿੱਦਾਂ ਇਹ ਫਿਊਲ ਸੇਵ ਕਰ ਰਿਹਾ ਹੋਵੇ। ਤੇ ਸਾਇੰਟਿਸਟ ਕਹਿੰਦੇ ਹੈ, "It's look turned, not accidental", ਜੋ ਕਿ ਸਾਇੰਟੀਫਿਕ ਲੈਂਗੁਏਜ ਵਿੱਚ ਇੱਕ ਲਾਲ ਝੰਡੀ ਹੈ। ਤੇ ਦੂਸਰੀ ਸਾਈਡ ਗਵਰਨਮੈਂਟ ਏਜੰਸੀਜ਼ ਇਨਫੋਰਮੇਸ਼ਨ ਨੂੰ ਸਾਇਲੈਂਟ ਕਰਨ ਡਈ ਹੈ ਤਾਂ ਕਿ ਪਬਲਿਕ ਪੈਨਿਕ ਨਾ ਹੋ ਜਾਵੇ, ਕਿਉਂਕਿ ਵਰਲਡ ਸਿਸਟਮਸ ਕੋਲੈਪਸ ਹੋ ਸਕਦਾ ਹੈ। 3I atlas ਇੱਕ ਵਾਰਨਿੰਗ ਹੈ ਕਿ ਅਸੀਂ ਸਪੇਸ ਨੂੰ ਅੰਡਰ ਐਸਟੀਮੇਟ ਕਰ ਰਹੇ ਸੀ।
ਯੂਨੀਵਰਸ ਵਿੱਚ ਸਿਰਫ ਤਾਰੇ ਤੇ ਗ੍ਰਹਿ ਨਹੀਂ ਹੈ, ਬਲਕਿ ਯੂਨੀਵਰਸ ਖੁਦ ਇੱਕ ਰਾਜ਼ ਹੈ। ਮੈਂ ਨਹੀਂ ਕਹਿ ਰਿਹਾ ਕਿ ਏਲੀਅਨ ਆ ਰਹੇ ਹੈ, ਬਲਕਿ ਮੈਂ ਕਹਿ ਰਿਹਾ ਹਾਂ we are finally on their radar। ਤੇ ਨੈਕਸਟ ਵੀਡੀਓ ਵਿੱਚ ਮੈਂ ਸਿਰਫ ਦਾਅਵਾ ਨਹੀਂ, ਬਲਕਿ ਪ੍ਰੂਫ ਬੇਸਡ ਸਪੈਕੂਲੇਟ ਕਰਾਂਗਾ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਕਰ ਦਿਓ।